ਹੁਣ ਅਸੀਂ ਆਪਣੇ ਜਾਂਬਾਜ਼ ਫੌਜੀ ਅਫਸਰਾਂ ਨੂੰ ਉਹਨਾਂ ਦੀਆਂ ਦੇਸ਼ ਲਈ ਕੀਤੀਆਂ ਕੁਰਬਾਨੀਆਂ ਲਈ ਸਨਮਾਨਿਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਸਾਡੇ ਪ੍ਰਧਾਨ ਕੌਲ ਸਾਹਿਬ ਜੀ ਨੂੰ ਗੁਜ਼ਾਰਿਸ਼ ਕਰਾਂਗੀ ਕਿ ਉਹ ਅੱਜ ਦੇ guest of honour Lieutenant Colonel T S Kang ji ਨੂੰ ਸਟੇਜ ਤੇ ਲੈ ਕੇ ਆਉਣ ਤੇ ਨਾਲ ਹੀ ਮਿਸਿਸ ਵਰਮਾ ਨੂੰ, ਮਿਸਿਸ ਸੁਰਿੰਦਰ ਵਰਮਾ ਜੀ ਨੂੰ ਗੁਜ਼ਾਰਿਸ਼ ਕਰਾਂਗੀ ਉਹ ਉਹਨਾਂ ਦੇ ਬੈਟਰ ਹਾਫ ਮਿਸਿਸ ਰਤਿੰਦਰ ਕੌਰ ਕੰਗ ਜੀ ਨੂੰ ਸਟੇਜ ਤੇ ਲੈ ਕੇ ਆਉਣ।
ਅ, ਸਾਡੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੇ ਮੋਢੀ ਪ੍ਰਧਾਨ ਰਹੇ ਸ਼੍ਰੀ ਸੁਖਦੇਵ ਸਿੰਘ ਜੀ ਕੰਗ, ਜਿਨ੍ਹਾਂ ਦੇ ਤਿੰਨ ਪੁੱਤਰ ਤਿੰਨੋਂ ਹੀ ਫੌਜ ਦੇ ਵਿੱਚ ਰਹੇ ਹੈ। ਸ਼੍ਰੀ ਬੀ ਐਸ ਕੰਗ, ਦੂਜੇ ਪੁੱਤਰ ਕਰਨਲ ਜੇ ਐਸ ਕੰਗ ਤੇ ਤੀਜੇ ਪੁੱਤਰ ਕਰਨਲ ਰਣਵੀਰ ਸਿੰਘ ਜੀ। ਬੀ ਐਸ ਕੰਗ ਡੀਆਈਜੀ ਰਹੇ ਹੈ ਸੀਆਰਪੀਐਫ ਦੇ ਵਿੱਚ। ਤਿੰਨੋਂ ਪੁੱਤਰ ਹੈ ਜਿਹੜੇ ਉਹ ਫੌਜ ਦੇ ਵਿੱਚ ਕਰਨਲ ਦੇ ਤੌਰ ਤੇ ਸੇਵਾ ਮੁਕਤ ਹੋਏ ਹੈ। ਅੱਜ ਦੇ ਮੁੱਖ ਮਹਿਮਾਨ Lieutenant Colonel T S Kang, Army Service Corps ਦੇ ਵਿੱਚ ਭੋਜਨ, ਬਾਲਣ ਤੇ ਅਸਲਾ ਸਪਲਾਈ ਕਰਨ ਦੀ ਇਹਨਾਂ ਦੀ ਜ਼ਿੰਮੇਵਾਰੀ ਸੀ। ਇਹ ਆਪਰੇਸ਼ਨ ਪਰਾਕਰਮ ਦੇ ਵਿੱਚ ਤੇ ਆਪਰੇਸ਼ਨ ਵਿਜੇ ਦੇ ਵਿੱਚ ਵੀ ਇਹਨਾਂ ਨੇ ਐਚ ਐਸ ਦੇ ਵਿੱਚ ਜੁਆਇੰਟ ਡਾਇਰੈਕਟਰ ਦੇ ਤੌਰ ਤੇ ਇਹਨਾਂ ਨੇ ਸੇਵਾ ਕੀਤੀ ਹੈ। ਸੇਵਾ ਮੁਕਤੀ ਤੋਂ ਬਾਅਦ ਇਹ ਆਪਣੀ ਪਤਨੀ ਰਤਿੰਦਰ ਕੌਰ ਕੰਗ, ਜਿਹੜੇ ਬ੍ਰਿਗੇਡੀਅਰ ਐਮ ਐਸ ਕੇ ਐਸ ਕੰਗ ਦੀ ਸਪੁੱਤਰੀ ਹੈ, ਉਹ ਧਾਲੀਵਾਲ ਦੀ ਸਪੁੱਤਰੀ ਹੈ। ਧੰਨਵਾਦ।
ਹੁਣ ਮੈਂ ਬੇਨਤੀ ਕਰਾਂਗੀ ਸਾਡੇ ਐਕਸ ਪ੍ਰੈਜ਼ੀਡੈਂਟ ਤੇਜਵੰਤ ਸਿੰਘ ਜਸਪਾਲ ਜੀ ਨੂੰ ਕਿ ਉਹ ਕਰਨਲ ਬੀ ਐਸ ਚਾਹਲ ਨੂੰ ਆਨਰ ਕਰਨਗੇ।
ਕਰਨਲ ਬਲਦੇਵ ਸਿੰਘ ਚਾਹਲ ਸਾਡੇ ਬਹੁਤ ਪੁਰਾਣੇ ਇਸ ਸੰਸਥਾ ਦੇ ਮੈਂਬਰ ਹੈ। ਇਹਨਾਂ ਦੇ ਪਿਤਾ ਉੱਨੀ ਸੌ ਸਤਾਰਾਂ ਤੋਂ ਇੱਕੀ ਤੱਕ ਮਹਿੰਦਰਾ ਕਾਲਜ ਦੇ ਵਿੱਚ ਉਹਨਾਂ ਨੇ ਗ੍ਰੈਜੂਏਸ਼ਨ ਕੀਤੀ। ਜੰਗਲਾਤ ਅਫਸਰ ਦੇ ਤੌਰ ਤੇ ਉਹਨਾਂ ਨੂੰ ਨਿਯੁਕਤੀ ਪੱਤਰ ਮਿਲੇ। ਇਹਨਾਂ ਦੇ ਕਹਿਣ ਅਨੁਸਾਰ ਗੁਰਦੁਆਰਾ ਦੁੱਖ ਨਿਵਾਰਨ ਤੇ ਖਾਲਸਾ ਕਾਲਜ ਲਈ ਇਹਨਾਂ ਨੇ ਜ਼ਮੀਨ ਵੀ ਦਾਨ ਦਿੱਤੀ।
Colonel B S Chahal, ਜਿਹੜੇ ਚਾਰ ਸਿੱਖ ਸਾਰਾਗੜੀ ਬਟਾਲੀਅਨ ਦੇ ਕਮਾਂਡਰ ਰਹੇ ਹੈ, ਇਹ ਕੰਬੈਟ ਫੋਰਸਸ ਦੇ ਵਿੱਚ, ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਹੈਗਾ, ਇਹ ਯੁੱਧ ਦੇ ਮੈਦਾਨ ਦੇ ਵਿੱਚ ਅਗਾਊਂ ਟੋਲੀ ਦੇ ਵਿੱਚ ਸ਼ਾਮਲ ਰਹੇ ਹੈ। ਇਹਨਾਂ ਨੂੰ ਸਾਡੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਅਮਰਿੰਦਰ ਸਿੰਘ ਜੀ ਵੱਲੋਂ ਤੇ ਹੋਰ ਬਹੁਤ ਸਾਰੇ ਕਲੱਬਾਂ, ਰੋਟਰੀ ਕਲੱਬ ਤੇ ਹੋਰ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਹੈ ਤੇ ਅੱਜ ਅਸੀਂ ਸੰਸਥਾ ਵੱਲੋਂ ਇਹਨਾਂ ਨੂੰ ਸਨਮਾਨਿਤ ਕਰਕੇ ਖੁਸ਼ੀ ਪ੍ਰਾਪਤ ਕਰ ਰਹੇ ਹਾਂ।
ਮੈਂ ਬੇਨਤੀ ਕਰਾਂਗੀ ਸਾਡੇ ਐਕਸ ਪ੍ਰੈਜ਼ੀਡੈਂਟ ਕੱਕੜ ਸਾਹਿਬ ਜੀ ਨੂੰ ਕਿ ਉਹ ਕਰਨਲ ਭੁਵਨੇਸ਼ ਸ਼ਰਮਾ ਜੀ ਨੂੰ ਆਨਰ ਕਰਨ ਤੇ ਨਾਲ ਹੀ ਮਿਸਿਸ ਨਰਿੰਦਰਜੀਤ ਕੌਰ ਨੂੰ ਬੇਨਤੀ ਕਰਾਂਗੀ ਕਿ ਉਹਨਾਂ ਦੇ ਬੈਟਰ ਹਾਫ ਮਿਸਿਸ ਰਜਨੀ ਸ਼ਰਮਾ ਜੀ ਨੂੰ ਐਸਕੌਰਟ ਕਰਕੇ ਸਟੇਜ ਤੇ ਲੈ ਕੇ ਆਉਣ।
ਕਰਨਲ ਭਵਨੇਸ਼ ਸ਼ਰਮਾ ਜੀ ਵਾਈਪੀਐਸ ਸਕੂਲ ਦੇ ਵਿੱਚ ਇਹਨਾਂ ਨੇ ਸਕੂਲਿੰਗ ਪ੍ਰਾਪਤ ਕੀਤੀ, ਥਾਪਰ ਕਾਲਜ ਤੋਂ ਪ੍ਰਾਪਤ ਕੀਤੀ। ਪੱਚੀ ਸਾਲ ਇਹ ਫੌਜ ਦੇ ਵਿੱਚ ਟੈਂਕਾਂ ਦੀ ਮੁਰੰਮਤ ਕਰਨ ਦੀ ਸੇਵਾ ਦੇ ਵਿੱਚ ਰੁੱਝੇ ਰਹੇ ਹੈਗੇ। ਸੇਵਾ ਮੁਕਤੀ ਤੋਂ ਬਾਅਦ ਇਹ ਆਰਮੀ ਸਕੂਲ ਦੇ ਐਡਮਿਨਿਸਟ੍ਰੇਟਿਵ ਅਫੀਸਰ ਰਹੇ ਆ ਸੱਤ ਸਾਲ। ਇਹਨਾਂ ਦੀ ਪਤਨੀ ਸੀਬੀਐਸਈ ਸਕੂਲ ਦੀ ਪ੍ਰਿੰਸੀਪਲ ਰਹੀ ਹੈ ਤੇ ਇਹਨਾਂ ਨੇ ਆਪ ਹੀਰਾ ਆਟੋਮੋਬਾਈਲ ਜਿਹਦੇ ਵਿੱਚ ਹੈੱਡ ਐਚ ਆਰ ਡਿਪਾਰਟਮੈਂਟ ਦੇ ਵਿੱਚ ਛੇ ਸਾਲ ਦੇ ਤੌਰ ਤੇ ਕੰਮ ਕੀਤਾ ਹੈਗਾ ਤੇ ਸੀਬੀਐਸਈ ਸਕੂਲ ਦੇ ਡਾਇਰੈਕਟਰ ਵੀ ਰਹੇ ਆ ਪੰਜ ਸਾਲ ਤੇ ਇਹਨਾਂ ਨੂੰ ਇਹ ਸਨਮਾਨ ਦਿੰਦੇ ਹੋਏ ਅਸੀਂ
ਸਾਡੇ ਪੂਰਵ ਪ੍ਰਧਾਨ ਮਿਸਟਰ ਮੋਂਗਾ ਜੀ ਨੂੰ ਕਿ ਉਹ ਸਟੇਜ ਤੇ ਆਉਣ ਤੇ ਮੇਜਰ ਗੁਰਚਰਨ ਸਿੰਘ ਭੁੱਲਰ ਜੀ ਨੂੰ ਸਟੇਜ ਤੇ ਲੈ ਕੇ ਆਉਣ ਤੇ ਨਾਲ ਹੀ ਮਿਸਿਸ ਉਰਮਿਲ ਪੁਰੀ ਜੀ ਨੂੰ ਬੇਨਤੀ ਕਰਾਂਗੀ ਕਿ ਉਹਨਾਂ ਦੇ ਸ਼੍ਰੀਮਤੀ ਮਿਸਿਸ ਪਰਮਜੀਤ ਕੌਰ ਭੁੱਲਰ ਜੀ ਨੂੰ ਐਸਕੌਰਟ ਕਰਕੇ ਸਟੇਜ ਤੇ ਲੈ ਕੇ ਆਉਣ।
ਮੇਜਰ ਗੁਰਚਰਨ ਸਿੰਘ ਭੁੱਲਰ ਜੀ, ਇਹ ਆਰਮਡ ਕਾਰਪਸ ਅਫਸਰ, ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਇਹਨਾਂ ਨੇ ਭਾਗ ਲਿਆ। ਫੌਜ ਦੇ ਵਿੱਚ ਰਹਿੰਦੇ ਹੋਏ ਡਿਫੈਂਸ ਦੇ ਤਿੰਨ ਕੋਰਸ ਕੀਤੇ।
ਇਹਨਾਂ ਦੀ ਪਤਨੀ ਪਰਮਜੀਤ ਕੌਰ ਭੁੱਲਰ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਦੇ ਤੌਰ ਤੇ ਸੇਵਾ ਮੁਕਤ ਹੋਏ ਹੈ। ਇਹਨਾਂ ਦਾ ਵੱਡਾ ਪੁੱਤਰ ਕੋਲਨ ਰੈਕਟਲ ਸਰਜਨ, ਪੇਟ ਦੀਆਂ ਬਿਮਾਰੀਆਂ ਦੇ ਬਹੁਤ ਕੰਸਲਟੈਂਟ ਸਰਜਨ ਦੇ ਤੌਰ ਤੇ ਅਮਰੀਕਾ ਦੇ ਵਿੱਚ ਕੰਮ ਕਰ ਰਿਹਾ ਹੈਗਾ। ਛੋਟਾ ਪੁੱਤਰ ਪਵਨਜੀਤ ਸਿੰਘ, ਉਹ ਵੀ ਲੈਫਟੀਨੈਂਟ ਕਰਨਲ ਸੇਵਾ ਮੁਕਤ ਹੋਣ ਤੋਂ ਬਾਅਦ ਅਮਰੀਕਾ ਦੇ ਵਿੱਚ ਬਿਜ਼ਨਸ ਕਰ ਰਿਹਾ ਹੈਗਾ ਤੇ ਦੋਹੇ ਪਤੀ ਪਤਨੀ ਸਾਡੇ ਮੈਂਬਰ ਆ ਸੰਸਥਾ ਦੇ ਤੇ ਅਸੀਂ ਉਹਨਾਂ ਦਾ ਸਨਮਾਨ ਕਰਨ ਦੇ ਵਿੱਚ ਖੁਸ਼ੀ ਪ੍ਰਾਪਤ ਕਰ ਰਹੇ ਹਾਂ।
ਸਾਥੀਓ, ਜਦੋਂ ਅਸੀਂ ਘਰਾਂ ਵਿੱਚ ਚੈਨ ਦੀ ਨੀਂਦ ਸੌਂਦੇ ਹੁੰਦੇ ਹਾਂ, ਆਰਾਮ ਕਰ ਰਹੇ ਹੁੰਦੇ ਹਾਂ, ਤਾਂ ਸਾਡੇ ਬਹਾਦਰ ਸੈਨਿਕ ਸਰਹੱਦਾਂ ਤੇ ਜਾਗ ਰਹੇ ਹੁੰਦੇ ਹਨ। ਸਾਡੀ ਖਾਤਰ ਉਹ ਗੋਲੀਆਂ ਝੇਲ ਰਹੇ ਹੁੰਦੇ ਹਨ ਤੇ ਜਦ ਤੱਕ ਸਾਹ ਚੱਲਦੇ ਹਨ, ਜਦ ਤੱਕ ਵੀ ਉਹਨਾਂ ਦੇ ਸਾਹ ਚੱਲਦੇ ਹਨ, ਉਹਨਾਂ ਦੇ ਹੌਸਲੇ ਬੁਲੰਦ ਰਹਿੰਦੇ ਹਨ। ਆਖਰੀ ਦਮ ਤੱਕ ਉਹ ਦੁਸ਼ਮਣ ਦਾ ਮੁਕਾਬਲਾ ਕਰਦੇ ਹਨ। ऐ मेरे वतन के लोगों, जरा आंख में भर लो पानी।